ਤੋਂਦਰ ਦਸਵੇਂ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜਾ ਮੌਕੇ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਖਾਲਸਾਹੀ ਜਹੋ ਜਲਾਲ ਦੇ ਨਾਲ ਨਗਰ ਕੀਰਤਨ ਸਜਾਇਆ ਗਿਆ। ਸੋ ਦੱਸ ਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹਤੇ ਪੰਜ ਪਿਆਰਾਂ ਦੀ ਅਗਵਾਈ ਵਿੱਚ ਸਜਾਇਆ ਗਿਆ ਇਸ ਨਗਰ ਕੀਰਤਨ ਦੀ ਰਮਕਾ ਮੌਕੇ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕਰਨੀ ਰਬੀਰ ਸਿੰਘ ਨੇ ਅਰਦਾਸ ਕੀਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਸੋ ਸ਼ੋਭਿਤ ਕਰਨ ਦੀ ਸੇਵਾ ਵੀ ਨਿਭਾਈ ਹੈ ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਸਤਨਾਮ ਵਾਹ ਵਾਹਿਗੁਰੂ ਦੇ ਜਾਪ ਦੇ ਨਾਲ ਨਗਰ ਕੀਰਤਨ ਦੌਰਾਨ ਸ਼ਮੂਲੀਅਤ ਕੀਤੀ ਹੈ ਅਦਾਸਗੀ ਨਗਰ ਕੀਰਤਨ ਦੌਰਾਨ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਪਹਿਵੀਂ ਹਾਜ਼ਰੀ ਭਰੀ ਹੈ ਤੇ ਬੈਣ ਦੀਆਂ ਮਨੋਹਰ ਧੁਨਾ ਦੇ ਨਾਲ ਗੁਰੂ ਸਾਹਿਬ ਨੂੰ ਸਤਿਕਾਰ ਭੇਟ ਕੀਤਾ ਭਗਤ ਕਾ ਖੜਾ ਨੇ ਵੀ ਸਿੱਖ ਗੱਤਕਾ ਜੋਹਰ ਵਖਾ ਕੇ ਖਾਲਸਾਈ ਰੰਗ ਬਣਿਆ ਨਗਰ ਕੀਰਤਨ ਦਾ ਰਸਤਾ ਨੂੰ ਖੂਬਸੂਰਤ ਲੜੀਆਂ ਦੇ ਨਾਲ ਸਜਾਇਆ ਗਿਆ ਸੀ ਤੇ ਸੰਗਤਾਂ ਨੇ ਚਾਹ ਪਾਣੀ ਅਤੇ ਫੌਲਾ ਫਰੂਟ ਦੇ ਨਾਲ ਸੇਵਾ ਕਰਕੇ ਅਥਾਹ ਸ਼ਰਧਾ ਪ੍ਰਗਟਾਈ ਗਿਆ। ਅੱਜ ਸਤਿਗੰਗਾਂ ਸਿੰਘ ਹਰਮੰਦ ਸਾਹਿਬ ਜੀ ਅਗਲ ਪੱਛਾ ਕੀਰਤ। ਸਾਹਿਬੇ ਕੁਮਾਲ ਅੰਮ੍ਰਿਤ ਰਾਤੇ ਸਤਿਗੁਰੂ ਜੀ ਤੋਂ ਸਰਬੋਤਮ ਸੇਵਾ ਦੇ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਦੇ ਸੰਬੰਧ ਵਿੱਚ ਜੀ ਦੇ ਕਾਪਟ ਸੇਵਾ ਤੋਂ ਨਵੀਆਂ ਨਸਾਂ ਦੀ ਰਮਸਾ ਭੰਤਾਂ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸ਼ਾਇਆ ਹੈ। 4-5 ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਰਮਤਾ ਹੋਈ ਹੈ ਜੋ ਸ਼ਹਿਰ ਦੇ ਵਕਤ ਵਕਤ ਬਾਜ਼ਾਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਵਾਪਸ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਲਵਾਨ ਹੋਵੇਗਾ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੇ ਸੰਸਾਰ ਭਰ ਦੀਆਂ ਸੰਗਠਾ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਜੀ ਦੇ ਪ੍ਰਕਾਸ਼ ਪੂਰਨੀਆਂ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਆ ਵਾਹਿਗੁਰੂ ਜੀ ਕੀ ਫਤਿਹ ਵਹਿ ਪ੍ਰਗਟਿਓ ਮਰਦੇ ਅਗਮੜਾ ਵਰਿਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ऐसे दिन दयाल सतगुरु साहिब ए कमाल श्री गुरु गोबिंद सिंह साहिब सच्चे बादशाह महाराज ਦੇ ਆਗਮਨ ਨੂੰ ਘਰ ਪਰਵਦੀ ਖੁਸ਼ੀ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ શ્રી ਦਰਬਾਰ ਸਾਹਿਬ શ્રી ਅਕਾਲ ਤਖਤ ਸਾਹਿਬ ਜੀ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਗਵਾਈ ਏਡ ਨਿਗਾਰੇਆਂ ਧੌਸਿਆਂ ਦੀਆਂ ਚੋਟਾਂ ਤੇ ਨਗਰ ਕੀਰਤਨ ਆਰੰਭ ਹੋਇਆ ਆਪ ਸੰਗਤਾਂ ਦੀਦਾਰ ਕਰ ਰਹੇ ਹੋ ਸੰਗਤਾਂ ਦਾ ਠਾਠਾ ਮਾਰਦਾ 107 ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਵਾਲੇ ਆ ਸਾਨੂੰ ਇੱਕ ਦਿਨ ਦੇਖਣ ਨੂੰ ਮਿਲ ਰਿਹਾ ਵਾ ਬਾਬਾ ਜੀ ਦਾ ਬਰਥਡੇ ਆ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਬਾਬਾ ਜੀ ਦਾ ਜਨਮ ਦਿਨ ਆਇਆ ਉਹ ਵੀ ਚੇਤੇ ਇਹ ਵੀ ਲੱਖ ਲੱਖ ਵਧਾਈ ਹੋਵੇ ਜੀ ਸਾਰਿਆਂ ਨੂੰ ਜੀ ਹਾਂਜੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਹੋ ਦਿਖਾਈ ਦੇ ਰਹੇ ਹੋ। ਮਾਸੀ ਬਾਬਾ ਜੀ ਦੀ ਕਿਰਪਾ ਬਾਜੀ। ਜੀ। ਅਸੀਂ ਕੋਣ ਨੂੰ ਨੇ ਸੇਵਾ ਕਰਨ ਵਾਲੇ ਬਾਬਾ ਜੀ। ਜੀ। ਹਾਂਜੀ। ਜਦੋਂ ਉਹਨਾਂ ਦੀ ਕਿਰਪਾ ਹੋਵੇ ਉਹੀ ਕਰ ਸਕਦਾ। ਬਸ ਮੇਰਾ ਤੇ ਕਰ ਲਾਂਗੇ। ਹਾਂਜੀ। ਅੰਮ੍ਰਿਤਸਰ ਤੋਂ ਜੀ। ਹਾਂਜੀ ਜੀ। ਹਾਂਜੀ। ਠੀਕ। ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ। ਅਹੀਂ ਨਹੀਂ ਤੇ ਕੱਲ ਆਉਣਾ ਸੀ ਦਰਸ਼ਨ ਕਰਨ। ਇਹ ਜਿਹੜਾ ਬੀਤਾ ਦਿਨ ਲੰਘ ਕੇ ਗਿਆ ਇਹ ਕੱਲ੍ਹ। ਪਰ ਮਹਾਰਾਜ ਨੇ ਸਾਡੇ ਜੀਵਨ ਵਿੱਚ ਇਹ ਕੀਮਤੀ ਘੜੀਆਂ ਦੇਖੀਆਂ ਸੀ ਕਿ ਅਸੀਂ ਆ ਕੇ ਇੱਥੇ ਦਰਸ਼ਨ ਕਰ ਸਕੀਏ ਤੇ ਮਹਾਰਾਜ ਅੱਜ ਖੁਦ ਬਾਹਾਂ ਤੋਂ ਫੜ ਕੇ ਲੈ ਗਏ ਨੇ ਤੇ ਮਹਾਰਾਜ ਨੇ ਆਪਣੇ ਦਰਸ਼ਨ ਕਰਾ ਲਏ ਨੇ ਤੇ ਸਾਧ ਸੰਗਤ ਦੀ ਸਭ ਦੇ ਅੱਗੇ ਬੇਨਤੀ ਹੈ ਕਿ ਆਈਏ ਮਹਾਰਾਜ ਦੇ ਦਰ ਤੇ ਆਈਏ ਐਦਾਂ ਹੀ ਦਰਸ਼ਨ ਕਰਦੇ ਰਹੀਏ ਤੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਰਹੀਏ ਇੱਕ ਵਾਰੀ ਸਾਰੀ ਸਾਧ ਸੰਗਤ ਨਾਲ ਮਿਲ ਕੇ ਆਖੋ ਜੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਜੇ ਕਰੇ ਇਕ ਜਾਵੇ ਨਿਹਾਲ ਹੋ ਜਾ ਸ੍ਰੀ ਏਕੋਲੇ ਚਟਿਆ ਬਾਜਾ ਵਾਲਿਓ ਸਤਿਗੁਰ ਰਖਵੇ ਦਰਦਬਾਨੇ ਦੀ ਲਾਜ ਚਿਤਾ ਗੁਪਤੋ ਸੀਦੋ ਸਿੰਘਾ ਸਰਬਤ ਖਾਲਸਾ ਦੀ ਕੋ ਸਤਿ ਸ੍ਰੀ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋ ਝੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ